ਮਾੜੇ ਜਿਹੇ ਲਿਸ਼ਕੇ ਬੁਸ਼ਕੇ ਆ ਸਾਰੇ ਦਿਨ ਪਿੱਛੋਂ। ਮੈਨੂੰ ਵਿੱਚੋਂ ਕੰਮ ਛੱਡ ਕੇ ਹੀ ਜਾਣਾ ਪੈ ਰਿਹਾ, ਟਾਈਮ ਬਹੁਤ ਜ਼ਿਆਦਾ ਵੇਸਟ ਹੋ ਜਾਂਦਾ ਹੈ। ਲੈ ਵੀ ਕੁੜੀਏ, ਆ ਤੇਰਾ ਹੋ ਗਿਆ। ਗਾਇਸ, ਜੇ ਤੁਹਾਡਾ ਵੀ ਕੋਈ ਐਵੇਂ ਨਿਕਲਿਆ ਹੋਵੇ ਨਾ, ਟਾਂਕਾ ਨਿਕਲ ਜੇ। ਫਰੈਂਚ ਫਰਾਈਜ਼ ਬਣ ਚੁੱਕੇ ਨੇ, ਹੁਣ ਕੀ ਰਹਿ ਗਿਆ? ਮਨਚੂਰੀਅਨ ਰਹਿ ਗਿਆ। ਬਾਕੀ ਮੰਡੀ ਦੀ ਜਿਹੜੀ ਟ੍ਰੈਫਿਕ ਹੈ ਸਾਡੇ, ਬਹੁਤ ਬੁਰਾ ਹਾਲ ਹੈ।
ਅਸੀਂ
ਬੋਲੇ ਹੀ ਇਹ ਵੀ ਅੱਜ ਸਰਪੰਚ, ਹੈਲੋ ਸਾਹਿਬ।
ਪਹਿਲਾਂ ਕੀ ਬੋਲਿਆ ਸੀ?
ਕਿ ਸਾਬਕਾ ਸਰਪੰਚ ਸਾਹਿਬ। ਕਿ ਲੋਕ ਕਹਿੰਦੇ ਨੇ ਬਣਦਾ ਤੇ ਕੁਝ ਹੈ ਨਹੀਂ। ਲੋਕ ਕਹਿੰਦੇ ਸੀ ਇਹਨਾਂ ਦਾ ਕੁਝ ਨਹੀਂ ਬਣਨਾ, ਇਹਨਾਂ ਦਾ ਕੁਝ ਨਹੀਂ ਬਣਨਾ ਹੈ। ਥੋੜੇ ਆ ਵੀਜੇ ਵਾਲੇ ਕਿਉਂ ਬਣਾਤੇ ਨੇ? ਗਲਾਈ ਚਾਹੀਦੀ ਸੀ ਹਨਾ। ਸਾਰੇ ਪਾਸੇ ਖੁੱਲੀ ਡੁੱਲੀ ਹੈ ਨਾ ਕੋਠੀ। ਥੋੜਾ ਹੱਲੇ ਸਾਰਾ ਕੁਝ ਖਾ ਗਈ, ਹੱਲੇ ਕਹਿੰਦੀ ਮੈਂ ਬਹੁਤਾ ਨਹੀਂ ਖਾਦਾ ਹੈਗਾ।
ਬਸ ਹੁਣ।
Hello guys, welcome back to my another vlog. ਹੋਰ ਕਿਵੇਂ ਹੋ ਤੁਸੀਂ ਸਾਰੇ? I hope ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਸੋ ਟਾਈਮ ਹੋ ਗਿਆ ਹੈ ਸ਼ਾਮ ਦੇ 4, 4:30 ਦਾ ਟਾਈਮ ਹੋ ਗਿਆ ਹੈ। ਵਲੌਗ ਮੈਂ ਸਵੇਰ ਦੇ ਟਾਈਮ ਜਿਹੜਾ ਸਟਾਰਟ ਨਹੀਂ ਕਰ ਸਕੀ ਕਿਉਂਕਿ ਸਵੇਰ ਦਾ ਟਾਈਮ ਬਹੁਤ ਜ਼ਿਆਦਾ ਬਿਜ਼ੀ ਰਿਹਾ ਅੱਜ ਦਾ ਦਿਨ। ਬਹੁਤ ਜ਼ਿਆਦਾ ਕੱਪੜੇ ਧੋਣ ਵਾਲੇ ਸੀ ਤੇ ਸਫਾਈਆਂ ਕਰਨ ਵਾਲੀਆਂ ਸੀ, ਬਹੁਤ ਜ਼ਿਆਦਾ ਕੰਮ ਸੀ, ਇਸ ਕਰਕੇ ਮੈਂ ਰਹੀ ਬਿਜ਼ੀ। ਤੇ ਹੁਣ ਥੋੜੇ ਜਿਹੇ ਆਪਾਂ ਮਾੜੇ ਜਿਹੇ ਲਿਸ਼ਕੇ ਬੁਸ਼ਕੇ ਆ ਸਾਰੇ ਦਿਨ ਪਿੱਛੋਂ, ਤੇ ਉਹ ਵੀ ਹੁਣ ਤਾਂ ਤਿਆਰ ਹੋਈ ਆ ਕਿਉਂਕਿ ਮੈਨੂੰ ਵਿੱਚੋਂ ਕੰਮ ਛੱਡ ਕੇ ਹੀ ਜਾਣਾ ਪੈ ਰਿਹਾ। ਮੇਰੇ ਕੱਪੜੇ ਹਾਲੇ ਬਾਹਰ ਪਏ ਨੇ ਤਾਰ ਦੇ ਉੱਤੇ, ਵਿਚਾਰੇ ਸਟੈਂਡ ਬਾਹਰ ਪਏ ਨੇ, ਉਹ ਅੰਦਰ ਕਰਨੇ ਨੇ। ਤੇ ਹੁਣ ਮੈਨੂੰ ਐਂਜਲ ਦੇ ਨਾਲ ਜਾਣਾ ਪੈ ਰਿਹਾ ਕਿਉਂਕਿ ਐਂਜਲ ਦੀ ਫਰੈਂਡ ਦਾ ਹੈ ਅੱਜ ਬਰਥਡੇ ਤੇ ਉਹਨੇ ਇਨਵਾਈਟ ਕੀਤਾ ਐਂਜਲ ਨੂੰ। ਵੈਸੇ ਤਾਂ ਮੈਂ ਨਹੀਂ ਸੀ ਭੇਜਣਾ ਕਿਉਂਕਿ ਐਗਜ਼ਾਮ ਚੱਲਦੇ ਪਏ ਨੇ ਤੇ ਐਗਜ਼ਾਮ ਦੇ ਵਿੱਚ ਫਿਰ ਟਾਈਮ ਬਹੁਤ ਜ਼ਿਆਦਾ ਵੇਸਟ ਹੋ ਜਾਂਦਾ। ਪਰ ਉਹਦੀ ਮੰਮਾ ਦਾ ਫਿਰ ਫੋਨ ਆਇਆ ਸੀ, ਐਂਜਲ ਦੀ ਫਰੈਂਡ ਦੀ ਮੰਮਾ ਦਾ, ਤੇ ਫਿਰ ਉਹਨਾਂ ਨੇ ਰਿਕੁਐਸਟ ਕੀਤੀ ਕਿ ਭੇਜ ਦਿਓ, ਕੋਈ ਗੱਲ ਨਹੀਂ, ਵੀ ਘੰਟਾ ਕੁ ਭੇਜ ਦਿਓ, ਮੈਂ ਜਲਦੀ ਵਿਹਲੇ ਕਰ ਦਾਂਗੀ ਬੱਚਿਆਂ ਨੂੰ। ਸੋ ਫਿਰ ਹਨਾ ਮੰਨਣੀ ਵੀ ਪੈਂਦੀ ਹੈ, ਇਸ ਕਰਕੇ ਹੁਣ ਮੈਂ ਉਹਨੂੰ ਭੇਜਣਾ। ਤੇ ਹੁਣ ਹਾਲੇ ਉਹਨੇ ਲੈਣਾ ਮੈਡਮ ਨੇ ਗਿਫਟ, ਤੇ ਉਹਨੇ ਕੋਈ ਡਿਸਾਈਡ ਨਹੀਂ ਕੀਤਾ ਵੀ ਉਹਨੂੰ ਮੈਂ ਕੀ ਗਿਫਟ ਦੇਣਾ ਆਪਣੀ ਫਰੈਂਡ ਨੂੰ। ਤੇ ਹੁਣ ਵੇਖਦੇ ਹਾਂ ਕੀ ਮਿਲਦਾ। ਇਸ ਕਰਕੇ ਹੁਣ ਮੈਨੂੰ ਨਾਲ ਜਾਣਾ ਪੈ ਰਿਹਾ। ਅਦਰਵਾਈਜ਼ ਐਂਜਲ ਨੇ ਆਪਣੇ ਪਾਪਾ ਨਾਲ ਹੀ ਚਲੇ ਜਾਣਾ ਸੀ, ਮੈਨੂੰ ਜਾਣ ਦੀ ਕੋਈ ਲੋੜ ਨਹੀਂ ਸੀ। ਹੁਣ ਇਹਦੇ ਪਾਪਾ ਕਹਿੰਦੇ ਵੀ ਤੂੰ ਨਾਲ ਚੱਲ, ਤੇ ਹੁਣ ਇਹਨੂੰ ਗਿਫਟ ਲੈ ਕੇ ਦਵਾਂਗੇ ਤੇ ਫਿਰ ਇਹਨੂੰ ਛੱਡ ਕੇ ਡਰੋਪ ਕਰਕੇ ਆ ਜਾਂਗੇ। ਤੇ ਟਾਈਮ ਬਹੁਤ ਜ਼ਿਆਦਾ ਹੋ ਗਿਆ, ਐਂਜਲ ਪਤਾ ਨਹੀਂ ਹੁਣ ਕੀ ਕਰਦੀ ਹੈ, ਮੈਨੂੰ ਜਾ ਕੇ ਦੇਖਾਂ, ਉਹਨੂੰ ਵੀ ਤਿਆਰ ਕਰਨਾ। ਮਿਲਦੇ ਹਾਂ ਫਿਰ ਤੁਹਾਨੂੰ, ਟਿਲ then bye bye. ਹੋਈ ਨਹੀਂ ਰੈਡੀ ਹਲੇ ਤੱਕ?
ਯਾਰ ਇਹ ਤਾਂ ਉਹ ਨਿਕਲਿਆ ਪਿਆ, ਪਹਿਲਾਂ ਉਹ ਪਾਓ, ਦੇਖੋ ਦੋ ਜਗ੍ਹਾ ਤੋਂ ਨਿਕਲਿਆ।
ਨਹੀਂ, ਆਹ ਜ਼ਰੂਰੀ ਪਾਣਾ ਹੈ? ਹੋਰ ਦੂਜਾ ਪਾ ਲੈ, ਗ੍ਰੇ ਪਾ ਲੈ, ਇੰਨਾ ਸੋਹਣਾ ਹੈ ਉਹ ਸੂਟ।
ਨਹੀਂ ਆ ਕਈ।
ਸੋਹਣੀ ਡਰੈਸ ਹੈ, ਵੇਖੀ।
ਨਹੀਂ ਪਾਉਣੀ ਮੈਂ।
ਬਸ ਆ ਗਾਇਜ਼, ਇਹਨਾਂ ਦੇ ਹਾਲ ਵੇਖ ਲਓ ਬੱਚਿਆਂ ਦੇ। ਇਹਨਾਂ ਨੇ ਕਦੀ ਵੀ, ਇਹਨੇ ਐਂਜਲ ਨੇ ਤੇ ਖਾਸ ਕਰ ਜਿਹੜੇ ਕੱਪੜੇ ਮੈਂ ਕਹਿਣੇ ਨੇ ਉਹ ਤੇ ਇਹਨੇ ਪਾਣੇ ਨਹੀਂ ਹੁੰਦੇ।
ਉਦੋਂ ਮੈਂ ਤੁਹਾਡੇ ਕਹਿਣਾ ਤੇ ਕੱਪੜੇ ਪਾ ਕੇ ਗਈ ਆ ਉੱਥੇ ਟੀਨਾ ਵੀ ਜਿੱਦਾਂ ਦੇ ਆ।
ਆਈ ਪਾਣੇ ਨੇ ਅੱਜ।
ਬਸ ਜਿੱਦ ਕਰਨੀ ਹੈ ਹਰੇਕ ਚੀਜ਼ ਦੇ ਵਿੱਚ। ਉਹ ਇੰਨਾ ਸੋਹਣਾ ਸੂਟ ਹੈ ਗ੍ਰੇ, ਮੈਂ ਕਿਹਾ ਉਹ ਪਾ ਲੈ, ਅਗਲੇ ਸਾਲ ਤੱਕ ਉਹ ਉੱਚਾ ਹੋ ਜਾਣਾ ਤੈਨੂੰ ਮੈਡਮ ਜੀ।
ਯਾਰ ਦੋ। ਉਹ ਕਾਲਾ ਹੀ ਹੋਵੇ। ਨਹੀਂ, ਉਹ ਜ਼ਿਆਦਾ ਲੰਬਾ ਹੈ। ਨਹੀਂ, ਬਸ ਮੈਂ ਚੱਲੀ।
ਆਪਣੀ ਮਰਜ਼ੀ ਕਰਨੀ। ਚੱਲ ਜਲਦੀ ਕਰੋ, ਜੋ ਵੀ ਪਾਣਾ ਛੇਤੀ ਕਰੋ। ਟਾਈਮ ਤਾਂ 4:30 ਹੋ ਚੱਲੇ ਨੇ, 5 ਵਜੇ ਦਾ ਟਾਈਮ ਹੈ ਪਤਾ।
ਬਸ ਮੈਂ ਹੋ ਗਈ।
ਜਲਦੀ ਕਰ।
ਕੀ ਕਰ ਰਹੇ ਹੋ?
ਕਿਹੜੀ ਸੂਈ ਨਾਲ?
ਹਾਂ ਹਾਂ, ਆ ਤੇਰਾ ਧਾਗਾ ਜਿਹੜਾ ਨਿਕਲਿਆ ਪਿਆ ਇਹਦਾ, ਇਹ ਕਰਦੀ ਪਈ ਆ ਸੈੱਟ ਕਰ ਲੱਗੀ।
ਕੀ ਕਰ ਰਹੇ ਹੋ? ਤੁਸੀਂ ਕੱਢਿਆ ਸੀ।
ਮੈਂ ਕਦੋਂ ਕੱਢਿਆ ਸੀ?
ਤੁਸੀਂ ਜਦ ਸਿਰ ਕਰ ਰਹੇ ਸੀ ਉਦੋਂ ਹੀ ਕੱਢਿਆ ਸੀ।
ਇੰਜ ਕੁੰਡਾ ਬਣਾ ਬਣਾ ਕੇ ਪਾ ਦੇ।
ਲੈ ਵੀ ਕੁੜੀਏ, ਆ ਤੇਰਾ ਹੋ ਗਿਆ। ਗਾਇਸ, ਜੇ ਤੁਹਾਡਾ ਵੀ ਕੋਈ ਐਵੇਂ ਨਿਕਲਿਆ ਹੋਵੇ ਨਾ ਟਾਂਕਾ ਨਿਕਲ ਜੇ, ਸੂਈ ਕਿੱਥੇ ਗਈ? ਜੇ ਨਿਕਲ ਜੇ ਨਾ ਕੋਈ Woolen ਦੀ ਕੋਟੀ ਦਾ ਟਾਂਕਾ, ਹਨਾ, ਕਿੱਧਰ ਗਿਆ?
ਪਿੱਛੇ
ਬਾਚ ਹੀ ਗਿਆ। ਜੇ ਤੁਹਾਡੀ ਕੋਈ ਕੋਟੀ ਦਾ ਐਵੇਂ ਨਿਕਲ ਜੇ ਨਾ, ਆ ਧਾਗਾ ਜਿਵੇਂ ਇਹਦਾ ਨਿਕਲਿਆ ਪਿਆ, ਤੇ ਤੁਸੀਂ ਬਸ ਕਰਨਾ ਕੁਛ ਨਹੀਂ, ਸਿੰਪਲੀ ਆ ਜਿਹੜੀ ਐਵੇਂ ਦੀ ਹੁੰਦੀ ਨਾ ਬੋਬੀ ਪਿੰਨ, ਹਨਾ, ਉਹ ਲੈ ਲੈਣੀ ਹੈ ਤੇ ਆ ਜਿਹੜਾ ਇਹਦਾ ਇਹ ਆ ਸਿਰਾ ਇਹ ਜਿਹੜਾ ਬਿਲਕੁਲ, ਹਨਾ, ਇਹਦੇ ਵਿੱਚ ਅੜਾ ਕੇ ਐਵੇਂ ਕਰਕੇ ਤੇ ਇੱਥੋਂ ਲੰਘਾ ਦੇਣੀ ਆ ਬਿਲਕੁਲ ਖੋਲ ਕੇ ਇਹਨੂੰ, ਠੀਕ ਹੈ? ਇੱਥੋਂ ਲੰਘਾ ਦੇਣੀ ਦੂਜੇ ਪਾਸੇ ਨੂੰ।
ਬਸ ਉਹ ਹੁਣ
ਠੀਕ ਹੈ, ਹੁਣ ਮੈਂ ਲੰਘਾ ਚੁੱਕੀ ਆ, ਹੁਣ ਕਿਤੇ ਖਰਾਬ ਹੀ ਨਾ ਹੋ ਜੇ, ਠੀਕ ਹੈ? ਜਿਵੇਂ ਮੈਂ ਇੱਧਰੋਂ ਲੰਘਾਤੀ ਹੈ, ਇੱਧਰ ਆ ਗਿਆ ਧਾਗਾ, ਇਹ ਬਾਹਰ ਲਮਕਦਾ ਸੀ, ਠੀਕ ਹੈ? ਹੁਣ ਪੁੱਠੇ ਪਾਸੇ ਵੇ, ਅੰਦਰ ਵਾਲੇ ਪਾਸੇ ਆ ਗਿਆ।
ਅੰਦਰ ਵਾਲੇ ਪਾਸੇ ਆ।
ਹੁਣ ਇਹਨੂੰ ਬਸ ਮੈਂ ਟੱਕ ਕਰ ਦਾਂਗੀ ਸਿੰਪਲੀ, ਇੱਥੋਂ ਸਿਕਿਉਰ ਕਰ ਦਾਂਗੇ ਆਪਾਂ।
ਓਏ ਆਈ ਪਾ ਦੋ, ਤੁਹਾਨੂੰ ਲੱਭਣਾ ਨਹੀਂ ਮੈਂ ਦੱਸ।
ਲੱਭ ਗਿਆ। ਰਬੜ ਬੈਂਡ ਵੀ ਨਹੀਂ ਲੈ ਸਕਦੀ। ਹਾਲ ਵੇਖ ਲਓ ਬੱਚਿਆਂ ਦੇ ਅੱਜ ਕੱਲ ਦੇ, ਇਹਨਾਂ ਦੇ ਨਾ ਸਾਰਾ ਕੁਝ ਹੀ ਚਾਹੀਦਾ ਇਹਨਾਂ ਦੇ ਹੱਥ 'ਚ ਲਿਆ ਕੇ ਫੜਾਓ। ਏਡੇ ਏਡੇ ਹੋ ਗਏ ਨੇ। ਠੀਕ ਹੋ ਗਿਆ ਸਿਰ ਫ੍ਰੈਂਚ ਕਰਤਾ ਇਹਦਾ। ਫ੍ਰੈਂਚ ਫਰਾਈਜ਼ ਬਣ ਚੁੱਕੇ ਨੇ ਐਂਜਲ ਦੇ। ਐਂਜਲ ਹੋ ਗਈ ਹੁਣ ਰੈਡੀ। ਮੈਂ 5 ਮਿੰਟ ਲਾਏ ਨੇ ਐਂਜਲ ਸਿਰਫ। ਹੈ, ਕਿੰਨਾ ਟਾਈਮ ਲਾਇਆ? ਉਹ ਨਹੀਂ ਕਰਨੀ
ਗੁੱਤ ਲੈ ਰੜਕਾ ਸਵੇਰੇ ਫੇਰ।
ਹੁਣ ਉਹਦੇ ਲਈ ਫੇਰ ਰਬੜ ਲੈ ਕੇ ਆਓ। Very good, very nice. French fries ਬਣ ਚੁੱਕੇ ਨੇ ਤੇ ਹੁਣ ਕੀ ਰਹਿ ਗਿਆ ਹੈ ਐਂਜਲ? ਮਨਚੂਰੀਅਨ ਰਹਿ ਗਿਆ।
ਹਾਂ, ਹੁਣ ਕੀ ਹੁੰਦਾ?
ਮਨਚੂਰੀਅਨ ਵੀ ਕੋਈ ਨਾ ਕੋਈ ਹੇਅਰ ਸਟਾਈਲ ਕੱਢ ਲਾਂਗੇ ਮੇਰੇ ਵੱਲ। ਮੈਂ ਕਿੰਨੇ ਵਜੇ ਦਾ ਟਾਈਮ ਸੀ?
5।
5 o'clock, 15 minute ਰਹਿ ਗਏ ਨੇ।
ਜਦ ਤੁਸੀਂ
ਗਿਫਟ ਵੀ ਲੈਣਾ ਹਲੇ।
ਗਿਫਟ ਵੀ ਲੈਣਾ ਹੈ।
ਮੰਮਾ,
ਆਹ ਹੁਣ ਆ ਰਹਿ ਗਿਆ ਫਾਈਨਲ। ਮੈਚ ਹੋ ਰਿਹਾ, ਮੈਚ ਹੋ ਰਿਹਾ। ਚਲੋ।
ਨਾ।
ਨਹੀਂ ਹੋ ਰਿਹਾ, ਰਹਿਣ ਦਾ ਫਿਰ।
ਇਹਨੂੰ ਲਾ ਦੋ, ਇੱਥੇ ਲਾਓ।
ਉੱਪਰ ਹੀ ਲਾਵਾਂਗੀ।
ਵੀ ਇਹਦੇ ਜਿਹੜੇ ਉਹ ਨੇ ਇਹ ਗੁੱਤ ਦੇ ਇੱਧਰ ਇੱਧਰ।
ਸਮਝ ਗਈ ਮੈਂ, ਇੱਧਰ ਦਿਖਾ ਦੂੰ। ਆਹ ਦੇਖੋ ਗਾਇਸ, ਹੋ ਗਈ। ਤੇ ਇੱਥੇ ਸੂਈਆਂ ਦੀ ਤਾਂ ਨਹੀਂ ਜ਼ਰੂਰਤ ਹੈਗੀ ਨਾ?
ਨਾ, ਬਸ।
ਬਸ ਬਹੁਤ ਹੈ ਨਾ, ਓਵਰ ਹੋ ਜਾਏਗਾ। ਚਲੋ ਜੀ, ਜਲਦੀ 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 ਉੱਠੋ, ਮਿਲਦੇ ਆ ਗਾਇਸ ਤੁਹਾਨੂੰ ਫੇਰ।
ਬਰਥਡੇ ਮੇਰਾ ਨਹੀਂ ਹੈਗਾ।
ਹੋ ਗਏ ਰੈਡੀ ਹੈ?
ਹੋਰ।
ਮੂੰਹ ਤੇ ਫਿਰ ਨਹੀਂ ਸਿੱਧਾ ਹੈਗਾ।
ਚਲੋ।
ਹੈ, ਟੌਫੀਆਂ ਫਿਰ ਮੂੰਹ 'ਚ ਨੇ। ਆਏ ਜੀ ਆਊਟਫਿਟ ਕੁੜੀ ਦਾ ਹੈ। ਕੁੜੀ ਹੋ ਗਈ ਰੈਡੀ ਤੇ ਹੁਣ ਉੱਥੇ ਬਸ ਘੰਟੇ ਤੋਂ ਵੱਧ ਨਹੀਂ ਲਾਣਾ।
ਠੀਕ ਹੈ।
ਚਲੋ ਚਲੋ, ਫੁੱਲ ਫਲੈਲਾਂ ਵੇਖਾਂ ਕੁੜੀ ਦੇ ਲਾਏ। ਗੱਡੀ ਖੜੀ ਪਈ ਹੈ, ਚਲੋ। ਉਹ ਬਹਿ ਗਿਆ ਕਿ ਨਹੀਂ?
ਹਾਂਜੀ ਗਾਇਜ਼, ਅਸੀਂ ਹੁਣ ਚੱਲ ਪਏ ਆ ਘਰੋਂ। 5 ਦੇ ਵੱਜ ਗਏ ਨੇ ਵੈਸੇ। ਐਂਜਲ ਹੋ ਗਈ ਰੈਡੀ ਸ਼ੈਡੀ, ਇੰਡੀਆ ਗੋ ਹੈ। 5 ਵੱਜ ਚੁੱਕੇ ਨੇ ਤੇ ਹਾਲੇ ਗਿਫਟ ਵੀ ਲੈਣਾ ਹੈ। ਗਿਫਟ ਛੇਤੀ ਛੇਤੀ ਪਸੰਦ ਕਰ ਲਈ ਹੁਣ।
ਫਟਾਫਟ ਲੈ ਲਾਂਗੇ।
ਬਾਕੀ ਮੰਡੀ ਦੀ ਜਿਹੜੀ ਟ੍ਰੈਫਿਕ ਹੈ ਸਾਡੇ, ਬਹੁਤ ਬੁਰਾ ਹਾਲ ਹੈ।
ਅਸੀਂ ਰੋਜ਼ ਇੱਧਰੋਂ ਜਾਂਦੇ ਆ ਤੇ ਉੱਥੇ ਟ੍ਰੈਫਿਕ 'ਚ ਉੱਥੇ ਸ਼ੀਸ਼ੇ ਤਾਂ ਬੰਦ ਕਰ ਦਿੰਦੇ ਨੇ, ਇੰਨੀ ਮਿੱਟੀ ਸਾਹ ਮਤਲਬ ਸਫੋਕੇਸ਼ਨ ਹੋਣ ਲੱਗ ਜਾਂਦੀ ਹੈ। ਉਧਰ ਮੈਡਮ ਵੀ ਕਹਿ ਰਹੀ ਸਫੋਕੇਸ਼ਨ ਕਿੰਨੀ ਹੋ ਰਹੀ ਹੈ ਅੰਦਰ।
ਫਿਰ ਉਹ ਜਦੋਂ ਬੰਦ ਹੋ ਜਾਣਾ ਸਾਰਾ ਕੁਝ ਤੇ ਸਫੋਕੇਸ਼ਨ ਤੇ ਹੋਏਗੀ ਹੋਏਗੀ।
ਹਾਂ, ਆ ਸੋਏ ਵਾਲੇ ਪਾਸੇ ਨਹੀਂ ਜਾਂਦਾ ਕੋਈ, ਉਧਰ ਸੜਕ ਟੁੱਟੀ ਹੈ, ਟਾਈਮ ਲੱਗਦਾ ਮੈਂ ਕਿਹਾ।
ਆ ਮਿਸਟਰ ਅਮਨਦੀਪ ਸਿੰਘ, ਹਾਂਜੀ।
Hello guys.
ਆਏ ਹਾਏ, ਬੋਲੇ ਹੀ ਇਹ ਵੀ ਅੱਜ ਸਰਪੰਚ।
Hello guys.
ਹੈਲੋ ਗਾਇਜ਼, ਸ਼ੁਕਰ ਹੈ ਕਿਤੇ ਤੇ
ਪੂਰਾ ਪਿੰਡ ਦੇ ਸਰਪੰਚ ਸਾਹਿਬ।
ਸਰਪੰਚ ਸਾਹਿਬ ਕਿ ਸਾਬਕਾ ਸਰਪੰਚ ਸਾਹਿਬ,
ਪਹਿਲਾਂ ਕੀ ਬੋਲਿਆ ਸੀ?
ਮੈਂ ਪੈਸੇ ਕਢਾ ਲਾਂ ਇੰਜਲ।
ਸਾਬਕਾ ਸਰਪੰਚ। ਹੁਣ ਛੇਤੀ, ਜ਼ਿਆਦਾ ਜ਼ਿਆਦਾ ਟਾਈਮ ਨਾ ਲਾਇਓ, ਅੱਗੇ
2 ਮਿੰਟ ਨੇ।
ਮੰਮਾ, ਮੰਮਾ, ਹੁਣ ਮੇਰੀ ਜੁੱਤੀ ਦੇ ਦਿਓ।
ਲੇਟ ਹੋ ਗਈ ਹੋ ਹੈਂ, ਛੇਤੀ ਆ ਜਾਓ।
ਮੰਮਾ ਮੇਰੀ ਜੁੱਤੀ।
ਜੁੱਤੀ ਦੇ ਦਿੰਨੀ ਆ ਮੈਂ।
ਮੈਨੂੰ ਫਿਰ
ਤੇ ਐਂਜਲ, ਮੇਰੀ ਗੱਲ ਸੁਣੋ, Angel Reet Kaur, listen to me guys, listen to me.
ਆਗੇ ਪੜਨਾ ਹੈ।
ਆ ਕੇ ਪੜ੍ਹਨਾ ਵੀ ਹੈ ਤੇ ਗਿਫਟ ਛੇਤੀ ਤੋਂ ਛੇਤੀ ਪਸੰਦ ਕਰ ਲਿਓ ਪਲੀਜ਼।
ਉਹ ਤਾਂ ਫਟਾਫਟ ਤੁਸੀਂ ਕਰ ਲਿਓ।
ਮੈਂ ਕਰੂੰਗਾ।
ਇੱਕ ਤੇਰੇ ਗਿਫਟ ਕਰ ਦੇ ਚੱਕਰ 'ਚ ਨਾ ਮੈਨੂੰ ਕਿੰਨੇ ਕੰਮ ਛੱਡਣੇ ਪਏ ਨੇ ਤੇ ਮੈਨੂੰ ਹੁਣ ਟੈਨਸ਼ਨ ਪਈ ਵੀ ਛੇਤੀ ਛੇਤੀ ਮੈਂ
ਮੈਨੂੰ ਵੀ ਟੈਨਸ਼ਨ ਪਈ ਹੈ, ਕੱਲ ਮੇਰਾ ਪੇਪਰ ਹੈ।
ਫੇਰ ਨਾ ਜਾਓ।
ਤਾਂ ਮੈਂ ਜਾ ਰਹੀ ਹਾਂ, ਉਹਨੇ ਮੈਂ ਬੜੀ ਵਾਰ ਕਿਹਾ ਸੀ ਤਾਂ।
ਉਹ ਪਰ ਉਹੀ ਉਹਦੇ ਕਰਕੇ ਵੀ ਨਾ ਜੇ ਅਗਲਾ ਇੰਨਾ ਕਹੇ।
ਨਹੀਂ ਤਾਂ ਮੈਂ ਪਹਿਲਾਂ ਮਨਾ ਕਰਤਾ ਸੀ।
ਚਲ ਕੋਈ ਨਹੀਂ, ਤੇ ਆਪਣਾ ਛੇਤੀ ਛੇਤੀ ਜਾ ਕੇ ਆ ਜਾਓ ਤੇ ਪੜ੍ਹਨਾ ਵੀ ਹੈ ਹਨਾ।
ਮੇਰੇ ਦੋ ਚੈਪਟਰ ਰਹਿ ਗਏ, HTML ਤੇ ਪਾਈ।
ਪੇਪਰਾਂ ਦੇ ਵਿੱਚ ਗਾਇਜ਼ ਬਹੁਤ ਔਖਾ ਹੋ ਜਾਂਦਾ ਬੱਚਿਆਂ ਨੂੰ, ਜੇ ਨਾ ਭੇਜੇ ਹਨਾ ਫਿਰ ਵੀ ਔਖਾ ਹੈ। ਹਾਲੇ ਤੇ ਅਸੀਂ ਕੋਈ ਇਹਨੂੰ ਫੰਕਸ਼ਨ ਨਹੀਂ ਅਟੈਂਡ ਕਰਾਉਂਦੇ ਪਏ, ਇੱਕ ਦੋ ਫੰਕਸ਼ਨ ਵੀ ਹੈ ਅਸੀਂ ਉਹ ਅਟੈਂਡ ਨਹੀਂ ਕਰਾ ਰਹੇ ਇਹਨੂੰ ਐਂਜਲ ਨੂੰ ਪੇਪਰਾਂ ਕਰਕੇ। ਪਰ ਉਹੀ ਹੈ ਵੀ ਫਾਈਨਲਸ ਨੇ, ਬੜਾ ਜ਼ਿਆਦਾ ਫਰਕ ਪੈ ਜਾਂਦਾ ਪਰਸੈਂਟੇਜ ਦਾ।
ਫਾਈਨਲ ਨੇ।
ਮੰਮਾ, ਪਾਪਾ ਦਾ ਕੰਮ ਕਿੱਥੇ?
ਤੇ ਲੇਟ ਅੱਗੇ ਹੋ ਗਏ, ਹੁਣ ਰਹਿੰਦੀ ਖੁੰਦੀ ਕਸਰ ਐਂਜਲ ਦੇ ਪਾਪਾ ਨੇ ਕੱਢਤੀ ਏ।
ਮੇਰਾ ਬਰਥਡੇ ਅੱਜ।
ਧੱਕੇ ਨਾਲ ਹੀ ਬਰਥਡੇ ਮੇਰਾ ਅੱਜ।
ਮਤਲਬ ਉੱਥੇ ਨਾ ਜਾ,
ਇੱਥੇ ਕੀ ਕਰਨ ਆਏ ਹੋ ਪੁੱਤਰ?
ਮੰਮਾ, ਪਾਪਾ ਦੇਖੋ।
ਹਟਦਾ ਹੀ ਨਹੀਂ।
ਪਾਪਾ ਦੇਖਣੇ ਨੇ।
ਉਹ ਦੇ ਉਹ ਰੇ ਰੇ ਲੱਭ ਗਏ, ਲੱਭ ਗਏ, ਲੱਭ ਗਏ।
ਦੇਖ ਗਏ ਪਾਪਾ। ਤੇ ਉੱਥੇ ਪਿੱਛੇ ਚੱਲੋ ਪੁੱਤਰ, ਇੱਥੇ ਪਾਪਾ ਨੇ ਗੱਡੀ ਚਲਾਣੀ ਹੈ ਸੋਹਣਿਆ।
ਪਰ ਅਜੇ ਤਾਂ ਮੰਨਦੀ ਹੈ।
ਬੰਦੇ ਹੁਣ ਪਤਾ ਨਹੀਂ ਕਿੰਨਾ ਕੁ ਟਾਈਮ ਲਾਣਾ ਪਾਪਾ ਨੇ।
ਪਾਪਾ ਦੇ ਅੱਗੇ ਮੈਨੂੰ ਲੱਗ ਰਿਹਾ ਕੋਈ ਖੜਿਆ ਹੈ।
ਆ ਮਲਾਪ ਵੇਖਾਂ, ਚਿੱਡਾ ਜਿਹਾ ਕਿੱਡੀ ਛੇਤੀ ਤਿਆਰ ਹੋਇਆ।
ਮੇਰਾ ਬਰਥਡੇ ਹੈ ਫਿਰ।
ਕੋਈ ਕੰਮ ਨਹੀਂ, ਕੋਈ ਕਾਰ ਨਹੀਂ ਮਲਾਪ ਦਾ ਇੱਥੇ, ਵਿਹਲਾ ਹੀ ਵਿਹਲਾ ਹੀ ਤੁਰ ਪਈ ਸੀ, ਵਿਹਲਾ ਹੀ ਨਾਲ ਚਿੜੀ ਜੀ ਨਾ ਹੋਵੇ ਤੇ।
ਮੇਰਾ ਬਰਥਡੇ ਹੈ ਯਾਰ, ਮੇਰਾ ਬਰਥਡੇ ਹੈ ਫਿਰ, ਮੇਰਾ ਬਰਥਡੇ ਹੈ
ਮਲਾਪ ਨੂੰ ਪਤਾ ਕੀ ਹੁੰਦਾ ਵੀ ਮੈਨੂੰ ਪੜ੍ਹਨਾ ਨਾ ਪਵੇ ਤੇ ਮੈਂ ਆਰਾਮ ਨਾਲ ਫਿਰੀ ਜਾਵਾਂ ਅੱਧੀ ਰਾਤ ਨੂੰ। ਫਿਰ ਇਹਨੂੰ ਨਾ ਰੋਣ ਵਗਦਾ ਹੁੰਦਾ, ਬੁਰੇ ਹਾਲ ਵੀ ਓਏ ਮੈਂ ਪੜ੍ਹਨਾ ਏ ਮੰਮਾ, ਮੈਂ ਪੜ੍ਹਨਾ ਏ।
ਕਿੱਥੇ ਆਇਆ? ਮੈਂ ਤਾਂ ਕਹਿੰਦਾ ਵੀ ਨਹੀਂ।
ਕਹਿੰਦਾ ਕਿਉਂ ਨਹੀਂ, ਰੋਣ ਵਗਦਾ ਹੁੰਦਾ, ਉੱਤੋਂ ਨੀਂਦ ਆਉਂਦੀ ਹੁੰਦੀ ਏ। ਤੇ ਦਿਨੇ ਆ ਕੇ ਇਹਨੂੰ ਹੁੰਦਾ ਵੀ ਬਸ ਆ ਕੇ ਤੇ ਮੈਂ ਪਤੰਗ ਉਡਾਲਾਂ ਜਿੰਨੀ ਉਡਾ ਸਕਦਾ।
ਪਤੰਗ ਹੈ ਹੀ ਨਹੀਂ ਮੇਰੇ ਕੋ।
ਹਾਂ ਹੈ ਕਿਉਂ ਨਹੀਂ, ਹਾਲੇ ਰੁਲਦੀਆਂ ਫਿਰਦੀਆਂ ਨੇ ਕਿੰਨੀਆਂ ਹੀ।
ਚਲੋ ਆ ਜਾਂਦੇ ਨੇ ਪਾਪਾ, ਮਿਲਦੇ ਆ ਗਾਇਜ਼ ਤੁਹਾਨੂੰ ਫਿਰ।
ਹੋਰ ਪਾਪਾ। ਚੰਡੀਗੜ੍ਹ।
ਤੇ ਚਲੋ ਹੁਣ ਲੈ ਲਈਏ ਗਿਫਟ। ਪਹੁੰਚ ਗਏ ਗਿਫਟ ਵਾਲੀ ਸ਼ਾਪ ਤੇ।
ਕੀ ਲੈਣਾ ਈ ਐਂਜਲ?
ਐਂਜਲ ਨੂੰ ਪਤਾ ਹੀ ਨਹੀਂ ਕੁਛ ਵੀ ਕੀ ਲੈਣਾ ਐਂਜਲ ਨੇ।
ਪਤਾ।
ਚਲੋ ਲੈ ਕੇ ਮਿਲਦੇ ਆ ਫਿਰ। ਹਾਂਜੀ ਗਾਇਜ਼, ਅਸੀਂ ਐਂਜਲ ਨੂੰ ਛੱਡ ਆਏ ਤੇ ਉਹਦੀ ਮਿਲ ਗਈ ਸੀ ਫਰੈਂਡ, ਤੇ ਫਰੈਂਡਸ ਦੋਵੇਂ ਚਲੀਆਂ ਗਈਆਂ ਅੰਦਰ। ਅਸੀਂ ਉਹਨੂੰ ਗਿਫਟ ਲੈ ਕੇ ਦੇ ਦਿੱਤਾ ਸੀ। ਗਿਫਟ ਬੜਾ ਵਧੀਆ ਮਿਲ ਗਿਆ, ਸੋਹਣਾ ਮਿਲ ਗਿਆ ਸੀ ਹਨਾ। ਪੂਰੀ ਪੈਕਿੰਗ ਬਣੀ ਪਈ ਸੀ, ਵਿੱਚ ਕਲਰ ਸਨ ਸਾਰੇ ਤਰ੍ਹਾਂ ਦੇ ਤੇ ਪੂਰੀ ਵੱਡੀ ਕਿੱਟ ਸੀ, ਬੜੀ ਵਧੀਆ ਟੈਚੀ ਜਿਹੇ ਇਹਦੇ ਵਿੱਚ ਬਣੀ ਪਈ ਸੀ। ਤੇ ਉਹ ਮੈਂ ਕੈਪਚਰ ਨਹੀਂ ਕੀਤਾ ਕਿਉਂਕਿ ਸ਼ਾਪ ਦੇ ਵਿੱਚ ਜਾ ਕੇ ਫਿਰ ਉੱਥੇ ਰੈਪ ਕਰਵਾ ਕੇ ਤੇ ਉਹਨੂੰ ਦੇ ਦਿੱਤਾ ਸੀ। ਉਹਨੂੰ ਛੱਡ ਕੇ ਅਸੀਂ ਗਏ ਆ ਤੇ 6 ਵੱਜ ਗਏ ਨੇ ਬਸ, ਜਿੰਨੇ ਨੂੰ ਘਰ ਪਹੁੰਚਣਾ ਉਹਨੇ ਨੂੰ ਫੇਰ ਟਾਈਮ ਹੋ ਜਾਣਾ ਹੈ ਨਾ।
ਹੋਰ।
ਉਹ ਹੁਣ ਮੇਰੇ ਕਰਕੇ ਆਉਣਾ ਪਿਆ, ਵੈਸੇ ਤਾਂ ਅਸੀਂ ਰੁਕ ਜਾਂਦੇ ਭਾਵੇਂ ਹਨਾ,
ਹੋਰ ਕਿੰਨਾ ਟਾਈਮ ਲੱਗਿਆ?
ਪਰ ਇਹ ਵੀ ਕੋਈ ਪਤਾ ਨਹੀਂ ਟਾਈਮ ਕਿੰਨਾ ਲੱਗੇ। ਮੇਰੇ ਕੱਪੜੇ ਪਏ ਨੇ ਬਾਹਰ, ਮੈਨੂੰ ਉਹਨਾਂ ਦੀ ਟੈਨਸ਼ਨ ਹੁੰਦੀ ਪਈ ਹੈ, ਮੈਂ ਜਾ ਕੇ ਚੁੱਕਾਂ। ਤੇ ਸਮਾਨ ਮੈਂ ਹਾਲੇ ਤੇ ਅੱਧੇ ਤੋਂ ਵੱਧ ਸਮਾਨ ਮੈਂ ਅੰਦਰ ਕਰ ਆਈ ਸੀ, ਗੱਦੇ ਵੀ ਅੰਦਰ ਕਰ ਆਈ ਸੀ, ਮੰਜੀ ਵੀ ਅੰਦਰ ਕਰ ਆਈ ਸੀ, ਹੁਣ ਕੱਪੜੇ ਰਹਿ ਗਏ ਨੇ। ਤੇ ਜਾ ਕੇ ਬਣਾਈਏ, ਸਬਜ਼ੀ ਵੀ ਬਣਾਉਣੀ ਹੈ। 6 ਵੱਜ ਗਏ ਨੇ, ਸਬਜ਼ੀ ਦਾ ਵੀ ਟਾਈਮ ਹੋ ਗਿਆ। ਤੇ ਹਲੇ ਮਲਾਪ ਸਿੰਘ ਨੂੰ ਪੜ੍ਹਾਉਣਾ ਹੈ, ਵੀਡੀਓ ਵੀ ਐਡਿਟ ਕਰਨੀਆਂ ਨੇ ਵਿਹਲੇ ਹੋ ਕੇ ਇਹਨਾਂ ਨੂੰ ਕਰਾ ਕਰੂ ਕੇ। ਉਹ ਤੇ ਰਾਤ ਤੱਕ ਹੀ ਹੋਣਗੀਆਂ, 12 ਵੱਜ ਜਾਂਦੇ ਨੇ ਰੋਜ਼ ਐਡਿਟ ਕਰਦਿਆਂ ਕਰਦਿਆਂ। ਮਿਹਨਤ ਫਿਰ ਨਹੀਂ ਪੱਲੇ ਪੈਂਦੀ ਹੈ। ਫਿਰ ਤੁਹਾਡੇ ਵਰਗੇ ਲੋਕ ਕਹਿ ਦਿੰਦੇ ਨੇ ਬਣਦਾ ਤੇ ਕੁਛ ਹੈ ਨਹੀਂ ਹੈ।
ਹੂੰ।
ਅਸੀਂ ਵੀ ਨਾ ਜਦੋਂ ਸਾਡਾ ਚੈਨਲ ਚੱਲ ਗਿਆ ਫਿਰ ਅਸੀਂ ਕਹਿਣਾ ਕਰਨਾ, ਲੋਕ ਕਹਿੰਦੇ ਸੀ ਇਹਨਾਂ ਦਾ ਕੁਝ ਨਹੀਂ ਬਣਨਾ, ਇਹਨਾਂ ਦਾ ਕੁਝ ਨਹੀਂ ਬਣਨਾ ਹੈ। ਅਸੀਂ ਤੁਹਾਨੂੰ ਦੱਸ ਦਈਏ ਸਾਡੀ ਇੱਕ ਸੂਟ ਬਣ ਗਿਆ ਤੇ ਦੂਜਾ ਬਣਦਾ ਪਿਆ ਹੈ। ਠੀਕ ਹੈ, ਚਲੋ ਜੀ ਮਿਲਦੇ ਆ ਫਿਰ ਘਰ ਜਾ ਕੇ। ਆ ਕੋਠੀ ਕਿੰਨੀ ਸੋਹਣੀ ਹੈ ਨਾ, ਅੱਗੇ ਸੂਰਜ ਹੀ ਆ ਗਿਆ। ਬਣ ਚੱਲੀ ਆ ਵੀ ਕੋਠੀ ਹੈ ਨਾ, ਕਿੱਡੀ ਸੋਹਣੀ ਬਣ ਗਈ ਹੈ। ਮਾੜੀ ਹੌਲੀ ਕਰਿਓ। ਇਹਨਾਂ ਨੇ ਆ ਪਰ ਜਿਹੜੇ ਥੋੜੇ ਆ ਵੀ ਜਿਹੇ ਵਾਲੇ ਕਿਉਂ ਬਣਾਤੇ ਨੇ, ਗਲਾਈ ਚਾਹੀਦੀ ਸੀ ਹਨਾ,
ਇਹਨਾਂ ਨੇ ਨਹੀਂ ਸਾਰੇ ਪਾਸੇ ਉੱਪਣੀ।
ਪੱਤੇ ਜਿਹੇ ਦੀ ਸ਼ੇਪ 'ਚ। ਉਂਝ ਨਕਸ਼ਾ ਸੋਹਣਾ, ਸਾਰੇ ਪਾਸੇ ਖੁੱਲੀ ਡੁੱਲੀ ਹੈ ਨਾ ਕੋਠੀ, ਕਦੋਂ ਦੀ ਬਣਨ ਲੱਗੀ ਪਈ ਹੈ ਵੀ।
ਸਾਰੇ ਪਾਸੇ ਵੀ ਹੋਈ।
ਹਾਂਜੀ ਗਾਇਸ, 6:30 ਹੋ ਗਏ ਸਾਨੂੰ ਘਰ ਪਹੁੰਚਦਿਆਂ ਪਹੁੰਚਦਿਆਂ, ਪਰ ਫਾਇਦਾ ਕੋਈ ਨਹੀਂ ਹੋਇਆ ਕਿਉਂਕਿ ਜਿੰਨੇ ਨੂੰ ਅਸੀਂ ਪਹੁੰਚੇ ਉਹਨੇ ਨੂੰ ਫੇਰ ਐਂਜਲ ਦਾ ਟਾਈਮ ਆ ਜਿਹੜਾ ਹੋ ਗਿਆ। ਤੇ ਹੁਣ ਇਹਦੇ ਪਾਪਾ ਫਿਰ ਅੱਧਾ ਕੁ ਘੰਟਾ ਰੁਕ ਕੇ ਫਿਰ ਲੈਣ ਜਾਣਗੇ ਇਹਨੂੰ।
ਔਰ ਰਿਟਰਨ ਗਿਫਟ
ਆ ਲੈ ਆ ਲੈ, ਬਰਥਡੇ ਆ ਗਿਆ, ਬਰਥਡੇ ਆ ਗਿਆ, ਪਹੁੰਚ ਗਈ ਹੌਲੀ। ਤੂੰ ਤੇ ਐਂ ਜਿਵੇਂ ਟ੍ਰੇਨ ਤੋਂ ਉਤਰ ਕੇ ਆਈ ਹੁੰਨੀ। ਹਾਏ ਹਾਏ, ਤੂੰ ਡਿੱਗ ਹੀ ਪਈ ਹੁੰਦੇ ਆ ਸਾਰਾ।
ਆ ਦੇਖ ਮਿਲਿਆ।
ਅੱਛਾ ਮਿਲਿਆ ਰਿਟਰਨ ਗਿਫਟ, ਚਪਾ ਕੇ ਉਹਨੂੰ ਲਟਕਾਈ ਆਈ ਏ ਤਾਂ ਹੀ ਫਿਰ ਮੈਂ ਤੇ ਧਿਆਨ ਹੀ ਨਹੀਂ ਦਿੱਤਾ।
ਦੇ ਆਈ ਗਿਫਟ?
ਹੋਰ।
ਪਸੰਦ ਆ ਗਿਆ?
ਉਹ ਕਿਹੜਾ ਖੋਲਿਆ ਸੀ, ਅਸੀਂ ਤਾਂ ਜਾਂਦਿਆਂ ਸਾਰ ਤੇ ਰੌਲਾ ਪਿਆ ਪਿਆ ਸੀ।
ਕਾਹਦਾ ਹੈ ਐਂਜਲ? ਮੈਨੂੰ ਲੱਗਦਾ ਕਲਰ ਉਹਦੇ ਕੋਲ ਜ਼ਿਆਦਾ ਹੋ ਗਏ। ਉਹਨੇ ਕੀ ਨਾਂ ਸੀ ਉਹਦਾ ਤੇਰੀ ਫਰੈਂਡ ਦਾ, ਜਿਹੜੀ ਆਪਾਂ ਨੂੰ ਮਿਲੀ ਸੀ ਉੱਥੇ ਸ਼ਾਪ ਤੇ?
ਕਿਹਦਾ? ਤਾਨਿਆ।
ਹਾਂਜੀ।
ਨਹੀਂ, ਤਾਨਿਆ ਸੀ ਨਾ, ਤੇ ਉਹਨੇ ਵੀ ਮੈਨੂੰ ਲੱਗਦਾ ਕਲਰਸ ਹੀ ਲਏ ਸੀ।
ਤਾਨਿਆ ਹੀ ਸੀ। ਹਾਂ। ਨਹੀਂ, ਉਹਨੇ ਕਿੱਟ ਲਈ ਸੀ।
ਕਿੱਟ ਲਈ ਸੀ। ਮੈਨੂੰ ਤੇ ਸਗੋਂ ਉਹ ਹੋਇਆ ਪਿਆ ਸੀ, ਮੈਂ ਕਿਹਾ ਉਹਦੇ ਜ਼ਿਆਦਾ ਹੀ ਸੇਮ ਸੇਮ ਹੋ ਜਾਣਗੇ ਤੇ ਫਿਰ ਉਹ ਇੰਨੇ ਕੀ ਕਰੇਗੀ ਉਹ।
ਨਾ, ਉਹਦੇ ਤਿੰਨ ਤਾਂ ਭੈਣਾਂ ਨੇ ਕੰਮ ਆ ਜਾਣੀ ਏ।
ਤਿੰਨ ਭੈਣਾਂ ਨੇ ਉਹ ਵਿਚਾਰੀਆਂ ਦੇ ਕੰਮ ਆ ਜਾਣਗੇ।
ਅੱਛਾ, ਚੱਲ ਵਧੀਆ, ਤਿੰਨਾਂ ਨੂੰ ਮਿਲ ਜਾਣਗੇ।
ਕਿੱਟ ਸੀ ਉਹਨੇ।
ਉਹ ਤਿੰਨ ਭੈਣਾਂ ਨੇ?
ਤਿੰਨ ਭੈਣਾਂ ਨੇ।
ਨਾਇਰਾ, ਮਾਇਰਾ, ਆਹਾਨਾ। ਅਸੀਂ ਇਹਨਾਂ ਡਾਂਸ ਕੀਤਾ।
ਨਾਇਰਾ ਮਾਇਰਾ, ਦੂਜੀਆਂ ਦਾ ਨਾਂ ਕੀ ਹੈ?
ਨਾਇਰਾ ਮਾਇਰਾ, ਉਹਨਾਂ ਤੋਂ ਪਤਾ ਹੀ ਨਹੀਂ ਲੱਗਦਾ ਪਿਆ ਸੀ ਵੀ ਕਿਹੜੀ ਕੌਣ ਹੈ। ਉਹਨਾਂ ਦੇ ਅਸੀਂ ਜਾਂਦੇ ਸਾਰ ਮੈਂ ਕਿਹਾ ਨਾਇਰਾ, ਮੈਂ ਤ੍ਰਿਸ਼ਾ ਨੂੰ ਪੁੱਛਿਆ ਨਾਇਰਾ ਕੌਣ ਹੈ, ਮਾਇਰਾ ਕੌਣ ਹੈ? ਕਿ ਇਹਨਾਂ ਦੀ ਸਟਾਕਿੰਗ ਦੇਖ ਲੈ, ਜਿਹਦੀ ਬਲੈਕ ਸਟਾਕਿੰਗ ਹੈ ਉਹ ਮਾਇਰਾ ਹੈ, ਜਿਹਦੀ ਵਾਈਟ ਹੈ ਉਹ ਨਾਇਰਾ ਸੀ।
ਹਾਂ,
ਐਵੇਂ ਅਸੀਂ ਤਾਂ ਜਦੋਂ ਕੇਕ ਵੀ ਕੱਟ ਰਹੇ ਸੀ ਅਸੀਂ, ਮੈਂ ਤੇ ਤ੍ਰਿਸ਼ਾ ਮੈਂ ਟੇਬਲ ਦੇ ਵਿੱਚੋਂ ਦੇਖ ਰਹੇ ਸੀ ਵੀ ਹਾਂ ਕਿਹੜੀ ਮਾਇਰਾ ਕਿਹੜੀ ਨਾਇਰਾ ਹੈ।
ਉਹਨਾਂ ਨੂੰ ਪਛਾਣ ਆ ਜਾਂਦੀ ਹੈ?
ਹਾਂ, ਉਹਨਾਂ ਨੂੰ ਤਾਂ ਆਹਾਨਾ ਨੂੰ ਵੀ ਆ ਜਾਂਦੀ, ਉਹਨਾਂ ਨੂੰ ਸ਼ਕਲਾਂ ਤੋਂ ਪਛਾਣ ਆ ਜਾਂਦੀ ਹੈ।
ਚਲੋ, ਕੁੱਲ ਮਿਲਾ ਕੇ ਮਤਲਬ ਪੂਰਾ ਇੰਜੋਏ ਕਰ ਲਿਆ।
ਮੈਂ ਗੱਡੀ 'ਚ ਹਾਂ, ਸਾਰੇ ਆਏ ਸੀ।
ਦਿਖਾਈ ਨੇੜਿਓਂ। ਅੱਛਾ, ਦਿੱਤੇ ਨੇ ਹੈ।
ਸਾਰੇ ਆਏ।
ਸੋਹਣਾ ਬਣਿਆ। ਚਲੋ।
ਮੈਂ ਆਹਾਨਾ ਤਾਂ ਸੀ, ਮੈਂ, ਤਾਨਿਆ, ਆਰਵੀ, ਹਾਨਿਆ, ਤ੍ਰਿਸ਼ਾ, ਦਿਸ਼ਿਤਾ, ਭੂਮੀ।
ਹੂੰ ਹੂੰ ਵਧੀਆ।
ਅਸੀਂ ਸੀ।
ਖਾਧਾ ਪੀਤਾ?
ਇਸ਼ਰਿਕਾ।
ਖਾਧਾ ਪੀਤਾ ਕਿੰਨਾ, ਕੀ ਕੁਛ ਖਾਧਾ?
ਇੰਨਾ ਨਹੀਂ ਖਾਧਾ ਮੈਂ।
ਹੂੰ
ਉਹਨੇ ਚ ਹੀ ਢਿੱਡ ਭਰ ਗਿਆ ਸੀ। ਬਰਗਰ ਇੱਕ ਖਾਣਾ ਢਿੱਡ ਭਰਦਾ, ਬਰਗਰ ਪਾਸਤਾ ਖਾਧਾ ਸੀ ਤੇ ਪੀਜ਼ੇ ਦੀ ਇੱਕ ਸਲਾਈਸ ਬਸ, ਹੋਰ ਨਹੀਂ ਖਾਧਾ ਮੈਂ।
ਹੂੰ
ਕੋਕ ਪੀਤਾ ਸੀ, ਕੇਕ ਖਾਧਾ ਸੀ।
ਤੇ ਥੋੜਾ ਹੱਲੇ ਸਾਰਾ ਕੁਝ ਖਾ ਗਈ, ਹੱਲੇ ਕਹਿੰਦੀ ਮੈਂ ਬਹੁਤਾ ਨਹੀਂ ਖਾਧਾ ਹੈਗਾ।
ਬਸ ਥੋੜ੍ਹਾ ਹੀ ਖਾਧਾ।
ਹਾਲ ਵੇਖ ਲਓ ਇਹਦਾ। ਤੇ ਉਹ ਕੀ ਨਾਂ ਲਈਦਾ, ਡਾਂਸ ਵੀ ਕੀਤਾ ਸੀ?
ਹੂੰ। ਬੜਿਆਂ ਤੇ ਡਾਂਸ ਕੀਤਾ ਸੀ।
ਕਿਹੜੇ Song? ਡੀ
ਚੰਨ ਦੀ ਕੁੜੀ ਬੱਦਲਾਂ ਦੀ ਵੈਣ ਇੱਥੇ ਕੀਤਾ ਸੀ, ਸੌਫਟਲੀ ਤੇ ਵੀ ਕੀਤਾ ਸੀ, ਬੜਿਆਂ ਤੇ ਕੀਤਾ ਸੀ।
ਹਾਂ,
ਵੀਡੀਓ ਉਹਨਾਂ ਕੋਲ ਹੋਣਗੇ।
ਡੀਜੇ ਲੱਗਿਆ ਸੀ ਉੱਥੇ?
ਨਹੀਂ, ਬਲੂਟੁੱਥ ਨਾਲ ਕਨੈਕਟ ਸੀ ਸਪੀਕਰ।
ਹਾਂ, ਅੱਛਾ ਅੱਛਾ, ਠੀਕ ਹੈ। ਚਲੋ, ਬੜੀ ਹੋ ਗਈ ਹੁਣ, ਲਾਓ ਕੱਪੜੇ ਤੇ ਪੜੋ ਪੁੱਤਰ ਜੀ।
ਹਾਂ, ਉਹ ਤੇ ਸਾਰੇ ਕਹਿਣ ਇਹ ਹਾਂ ਨਾ, ਜੇ ਅਸੀਂ ਸਾਡੇ ਕੰਪਿਊਟਰ 'ਚ ਨਾ ਵਧੀਆ ਮਾਰਕਸ ਆਏ ਨਾ, ਅਸੀਂ ਤੇਰਾ ਨਾਮ ਲਵਾਂਗੇ।
ਅੱਜ ਦੇ ਲਈ ਇੰਨੇ ਹੀ ਕਾਫੀ ਹੈ। ਕਰੋ ਕੱਪੜੇ ਚੇਂਜ। ਅੱਛਾ, ਇਹ ਰਿਟਰਨ ਗਿਫਟ ਨੇ। ਤੇ ਹੁਣ ਪੜਨ ਬਹਿ ਜਾਓ ਮੈਡਮ ਜੀ। ਮੈਂ ਕੀ ਕਹਿ ਰਹੀ ਹਾਂ, ਪੜਨ ਬਹਿ ਜਾਓ ਹੁਣ, ਬੜੀ ਹੋ ਗਈ, ਕੱਪੜੇ ਕਰੋ ਚੇਂਜ।
ਹੂੰ।
ਤੇ ਅੱਜ ਦੇ ਵਲੌਗ ਦਾ ਆਪਾਂ ਕਰਦੇ ਹਾਂ ਇੱਥੇ ਐਂਡ। ਕਰੋ ਐਂਡ।
Bye bye.
ਮਿਲਦੇ ਆ ਨੈਕਸਟ ਵਧੀਆ ਜਿਹੇ ਵਲੌਗ ਦੇ ਨਾਲ।
Bye bye.
ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ। Thanks for watching, bye.